Punjabi robot, Punjabi robot, Punjabi robot, ਸਾਰੀ ਦੁਨੀਆ 'ਚ ਛਾਏ ਪਏ ਹੋ, ਕਰਾ ਕੇ ਤਾਂ ਦਿਖਾਓ ਇਹ ਕਰਦਾ ਕੀ ਹੈ।
ਆਇਆ ਤੈਨੂੰ ਕਰਾ ਕੇ ਦਿਖਾਈਏ। ਜਾਰਵਿਸ।
Yes.
Go back. ਹੁਣ ਦੇਖ, ਮੈਨੂੰ ਕਮਾਂਡ ਦਿੱਤੀ ਹੈ ਗੋ ਬੈਕ, ਮਤਲਬ ਪਿੱਛੇ ਨੂੰ ਜਾ। ਹੁਣ ਇਹ ਕਮਾਂਡ ਨੂੰ ਇਹ ਪ੍ਰੋਸੈਸ ਕਰੂਗਾ ਤੇ ਪਿੱਛੇ ਨੂੰ ਗਿਆ। ਆ ਦੇਖ, ਹੁਣ ਦੇਖ, ਤੇਰੇ ਵਰਗੇ ਕਈ ਨੇ ਜਿਹੜੇ ਕਹਿੰਦੇ ਨੇ ਅਸੀਂ ਇਹਦੇ ਵਿੱਚ ਅਲੈਕਸਾ ਫਿੱਟ ਕੀਤੀ ਹੈਗੀ। ਆਹ ਦੇਖ, ਤੈਨੂੰ ਦਿਖਾਵਾਂ। ਆਹ ਦੇਖ, ਅਸੀਂ ਇਹਦੇ ਵਿੱਚ ਪ੍ਰੋਸੈਸਿੰਗ ਕੀਤੀ ਹੈਗੀ, ਰੈਸਪਰੀ ਪਾਈ ਪਾਈ ਹੈ। ਇਹਦੀ ਪ੍ਰੋਸੈਸਿੰਗ ਨੂੰ ਘੱਟੋ ਘੱਟ ਤਿੰਨ ਮਹੀਨੇ ਲੱਗੇ ਆ, ਬਹੁਤ ਮਿਹਨਤ ਕੀਤੀ ਹੈ। ਜੇ ਕਿਸੇ ਚੰਗੀ ਚੀਜ਼ ਨੂੰ ਚੰਗਾ ਨਹੀਂ ਕਹਿਣਾ ਹੁੰਦਾ, ਘੱਟੋ ਘੱਟ ਉਹਨੂੰ ਨਿੰਦਿਆ ਤਾਂ ਨਾ ਕਰੋ। ਹੁਣ ਦੇਖ, ਇਹ ਪ੍ਰੋਸੈਸਿੰਗ ਜਿਹੜੀਆਂ ਵਾਇਰਸ ਲੱਗੀਆਂ ਨੇ, ਉਹਦੇ ਨਾਲ ਇਹ ਲਾਈਟ we on ਕਰ ਸਕਦਾ ਹੈ। ਤੈਨੂੰ ਕਰਕੇ ਦਿਖਾਵਾਂ। Jarvis.
Yes.
Turn on the lights. ਹੁਣ ਦੇਖ, ਮੈਂ ਇਹਨੂੰ ਕਮਾਂਡ ਦਿੱਤੀ ਹੈਗੀ, ਇਹਨੇ ਕਰਨਾ ਕਮਾਂਡ ਨੂੰ ਪ੍ਰੈਸ ਪ੍ਰੋਸੈਸ ਕਰਨਾ ਹੈ ਤੇ Light on ਹੋ ਗਈ।
Lights turned on.
ਦੇਖ, ਇਹ ਬਣਾਇਆ ਸੀ। ਇਸ ਚੀਜ਼ ਤੇ ਮਿਹਨਤ ਕਰਕੇ ਅਸੀਂ ਕੱਲਾ ਰੋਬੋਟ ਹੀ ਨਹੀਂ ਬਣਾਇਆ, ਸਗੋਂ ਸਿਲੇਬਸ 'ਚ ਆਉਣ ਵਾਲੇ ਕਈ ਕਨਸੈਪਟ ਸਿੱਖੇ ਵੀ ਨੇਗੇ। ਪ੍ਰੈਕਟੀਕਲ ਐਜੂਕੇਸ਼ਨ ਦਾ ਮੁਕਾਮ ਉੱਚਾ ਲੈ ਕੇ ਜਾਣ ਲਈ ਤੇ ਜਿਹੜੇ ਲੋਕ ਚੰਗੀਆਂ ਚੀਜ਼ਾਂ ਨੂੰ ਮਾੜਾ ਬੋਲਦੇ ਆ, ਉਹਨਾਂ ਨੂੰ ਜਵਾਬ ਦੇਣ ਲਈ ਸਾਨੂੰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ ਹੈ।